ਇੱਥੇ ਰੱਖ। ਅੱਜ ਇਹ 'ਚ ਚਾਹੀਦਾ ਬਾਹਰ ਹੀ ਲਿਆ। ਗੱਡੀ ਦੀ ਡਿੱਗੀ ਦੁਬਾਰੇ ਭਰ ਲਈ ਅੱਜ। ਸਫ਼ਰ ਦੇ ਸਾਥੀ ਲੱਕੀ ਭਾਜੀ, ਦਾਸ, ਨਿੱਕਾ ਵੀਰ ਤੇ ਬਲਕਾਰਾ ਮਿਸਤਰੀ। ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਨਵੀਂ ਵੀਡੀਓ 'ਚ। ਉਮੀਦ ਤੁਸੀਂ ਵਧੀਆ ਹੋਵੋਗੇ ਮਿੱਤਰੋ। ਇੱਧਰ ਫੁੱਲ ਚੜ੍ਹਦੀ ਕਲਾ। ਸਫ਼ਰ ਅੱਜ ਦਾ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਵੱਲ ਨੂੰ। ਬੜੇ ਸਾਲ ਲਾਈਵ ਸੁਣ ਸੁਣ ਕੇ ਗੁਜ਼ਾਰਾ ਕੀਤਾ ਤੇ ਇਸ ਵਾਰ ਸੋਚਿਆ ਸੀਗਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਵਿੱਚ ਜਾ ਕੇ ਆਈਏ, ਮੱਥਾ ਟੇਕ ਆਈਏ। ਅਹ ਡਿੱਗੀ ਬੰਦ ਕਰ ਦੇ। ਤੇ ਆ ਇੰਨਾ ਹੀ ਖੁੱਲਣਾ ਬਸ, ਇੰਨਾ ਹੀ। ਤੇ ਮਿੱਤਰੋ ਚੱਲਣ ਲੱਗੇ ਘਰੋਂ। ਸਤਿ ਸ਼੍ਰੀ ਅਕਾਲ ਚੱਲ ਬਾਈ। ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਤੇ ਸਫ਼ਰ ਦੇ ਨਾਲ ਸਾਂਝੀ ਕਰਾਂਗੇ ਹਰ ਗੱਲਬਾਤ, ਉਹਦੇ ਤੁਸੀਂ ਜੁੜੇ ਰਹੋ। ਬਾਕੀ ਬਲਕਾਰੇ ਮਿਸਤਰੀ ਨੂੰ ਚੱਕੀਏ, ਬਾਕੀ ਤਿੰਨ ਭਾਈ ਆ ਗਏ। ਚਲੀਏ ਹੁਣ ਗਾਂਹ ਨੂੰ, ਟਾਈਮ ਬਾਬਾ ਲੇਟ ਹੋ ਗਿਆ ਤੇ ਮਿਲਦੇ ਬਾਕੀ ਸਫ਼ਰਾਂ ਦੇ ਉੱਤੇ। ਬਲਕਾਰੇ ਮਿਸਤਰੀ ਦਾ ਸਤਿਕਾਰ ਕਰਦਿਆਂ ਮੋਹਰਲੀ ਕੁਰਸੀ ਖਾਲੀ ਛੱਡੀ ਸੀ ਤੇ ਬਲਕਾਰੇ ਮਿਸਤਰੀ ਖਰੇ ਮੂੰਹ ਵੀ ਨੀ ਧੋਤੇ ਆ।
ਮੂੰਹ ਧੋਣਾ ਕਾਹਦੇ ਲਈ ਦੱਸ, ਗੁਰਾਂ ਦੀ ਨਗਰੀ ਚੱਲੇ ਆ। ਬਹੁਤ ਲੇਟ ਆ।
ਦੇ ਦਿਓ ਇਹ ਮਾਫੀ ਦੇ ਸੌ ਰੁਪਈਆ ਤੇ ਇਹ ਸੌ ਰੁਪਏ ਮੇਰੇ।
ਚੱਕ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਦੇਸੀ ਗੋਲ ਲੱਖ ਵੱਡੀ ਵੱਡੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਧੰਨਵਾਦ ਅੰਕਲ ਜੀ।
ਠੀਕ ਹੈ ਜੀ। ਊਨਾ ਆ ਗਿਆ ਜੀ, ਊਨਾ
ਸਮਾਂ ਸੱਤ ਕੁ ਵਜੇ ਦਾ ਤੇ ਊਨੇ ਪਹੁੰਚ ਗਏ ਮਿੱਤਰੋ,
ਬੱਸ ਸਟੈਂਡ ਊਨਾ।
ਬੱਸ ਸਟੈਂਡ ਊਨਾ ਲੰਘੇ। ਗਾੜੀ ਸਫ਼ਰ ਥੋੜਾ ਹੀ ਰਹਿ ਗਿਆ ਹੁਣ, ਸੱਠ ਕਿਲੋਮੀਟਰ ਰਹਿ ਗਿਆ ਹੋਣਾ ਨਾ
ਇਹ ਥੋੜਾ ਜਿਹਾ ਰਹਿ ਗਿਆ।
ਘੱਟ।
ਹੂੰ ਹੂੰ
ਰੂਟ ਮਿੱਤਰੋ ਅੱਜ ਦਾ ਚੇਂਜ ਕੀਤਾ, ਉੱਦਾਂ ਜਾਈਦਾ ਹੁਸ਼ਿਆਰਪੁਰ ਵੱਲ ਦੀ, ਦਸੂਹਾ ਹੁਸ਼ਿਆਰਪੁਰ, ਇਸ ਵਾਰ ਆਏ ਊਨਾ ਨੰਗਲ, ਹੋਰ ਪਾਸੇ ਦੀ ਆਏ ਇਸ ਵਾਰੀ। ਰਸਤਾ ਵਧੀਆ ਪਰ ਆਵਾਜਾਈ ਘੱਟ, ਰਾਤ ਦੇ ਸਮੇਂ ਛੁੱਟੀ ਛਾਟੀ ਹੋ ਜਾਂਦੀ ਆਫਿਸਾਂ 'ਚੋਂ, ਤਾਂ ਕਰਕੇ ਮਾੜੀ ਜਿਹੀ ਆਵਾਜਾਈ। ਉੱਦਾਂ ਦਾ ਘੈਂਟ ਰੋਡ ਪੂਰੇ।
ਲੱਕੀ ਜੀ, ਅਸੀਂ ਹੁਣ ਪ੍ਰਵੇਸ਼ ਕਰ ਲਿਆ ਈ ਓ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪਾਵਨ ਧਰਤੀ ਅਨੰਦਪੁਰ ਸਾਹਿਬ।
ਆਏ ਹਾਏ ਹਾਏ, ਅਨੰਦਪੁਰ ਸਾਹਿਬ ਦੇ ਆ ਗੇਟ ਬਣੇ ਮਿੱਤਰੋ, ਜਿਹੜੇ ਕ੍ਰਾਸ ਕਰਕੇ ਤੇ ਅਨੰਦਪੁਰ ਸਾਹਿਬ ਸ਼- ਸ਼ਹਿਰ ਦੇ ਵਿੱਚ ਦਾਖਲ ਹੋਏ।
ਤੇ ਗੇਟ ਬਣੇ ਆ ਜੀ।
ਸ਼ਹਿਰ ਥੋੜਾ ਜਿਹਾ ਗਾਂਹ ਤਿੰਨ ਕੁ ਕਿਲੋਮੀਟਰ। ਪਹੁੰਚ ਗਏ ਵੀ ਅਨੰਦਪੁਰ ਸਾਹਿਬ। ਸਾਹਮਣੇ ਦਰਸ਼ਨ ਦੀਦਾਰੇ ਹੋ ਰਹੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਸ ਪਾਵਨ ਸਥਾਨ ਨੂੰ ਗੁਰੂ ਸਾਹਿਬ ਨੇ ਛੇ ਪੋਹ ਦੀ ਰਾਤ, ਜਾਣੀ ਕਿ ਅੱਜ ਦੇ ਦਿਨ, ਅੱਜ ਦੀ ਸ਼ਾਮ ਛੱਡਿਆ ਸੀਗਾ।
ਬੜੇ ਚਿਰ ਮਿੱਤਰੋ ਲਾਈਵ ਵੇਖੇ ਤੇ ਅੱਜ ਮੌਕਾ ਮਿਲਿਆ ਦਰਸ਼ਨ ਕਰਨ ਦਾ ਸ਼ਹੀਦੀ ਦਿਹਾੜਿਆਂ ਦੇ ਵਿੱਚ। ਚਾਰ ਭਾ ਆਏ ਮਿੱਤਰੋ ਅੱਜ। ਇੱਧਰ ਕਾ ਨਗੀੜੀ ਵੀਰ ਲੱਕੀ ਭਾਜੀ, ਉਧਰ ਬਲਕਾਰਾ ਮਿਸਤਰੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਸਤਿਨਾਮ।
ਵਾਹਿਗੁਰੂ। ਸੰਗਤ ਹੈ ਨਹੀਂ, ਮੈਂ ਤਾਂ ਕਿਹਾ ਹੋਣੀ ਸੰਗਤ ਪਰ ਘੱਟ ਆ। ਆਣ ਜਾਣਿਆ ਉਹੀ ਸਾਡੇ ਵਾਂਗੂ ਮੱਥਾ ਟੇਕ ਕੇ ਨਿਕਲ ਜਾਂਦੇ ਹੋਣੇ। ਵਾਹਿਗੁਰੂ। ਪਾਵੈ ਜੇ ਸਤਿਗੁਰ ਸਾਚੇ ਪਾਵੈ, ਜੇ ਸਤਿਗੁਰ ਸਾਚੇ ਪਾਵੈ, ਜੇ ਸਤਿਗੁਰ ਸਾਚੇ ਪਾਵੈ, ਸਤਿਗੁਰ ਆਗੈ ਭੇਟ ਦਿਓ, ਸੀਸ ਭੇਟ ਦਿਓ।
ਗੋਪਾਲ। ਆਨ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਰਹਾਉ।
ਸੰਗਤਾਂ ਦੇ ਆਉਣ ਜਾਣ ਦਾ ਸੋਹਣਾ ਪ੍ਰਬੰਧ ਕੀਤਾ ਪਿਆ। ਸੇਵਾਦਾਰ ਸਾਫ ਸਫਾਈ ਦੇ।
ਲੋਹਗੜ੍ਹ ਪਰੇ ਯਾਰ
ਵੱਖੋ ਵੱਖ ਥਾਵਾਂ ਤੋਂ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਤੇ ਦਰਸ਼ਨ ਕੀਤੇ। ਹੁਣ ਗੁਰਦੁਆਰਾ ਕੇਸਗੜ੍ਹ ਸਾਹਿਬ, ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਹੁਣ ਅੱਗੇ ਰਵਾਨਾ ਕਿਲ੍ਹਾ ਆਨੰਦਗੜ੍ਹ ਸਾਹਿਬ। ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਕੇ ਤੇ ਹੁਣ ਰਵਾਨਾ ਹੋਏ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਅੱਜ ਦਾ ਦੀਵਾਨ ਲੱਗਿਆ। ਬਾਰਾਂ ਵਜੇ ਤੱਕ ਸ਼ਾਇਦ ਦੀਵਾਨ ਹੋਣਗੇ। ਸਿੱਖ ਪੰਥ ਦੇ ਮਹਾਨ ਕੀਰਤਨੀਏ ਵਿਦਵਾਨ ਕਥਾਵਾਚਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਨਾਲ ਭਾਈ ਹਰਜਿੰਦਰ ਸਿੰਘ ਨਾਲ ਹੋਰ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਪਹੁੰਚੇ। ਜੁੜੇ ਰਹੋ ਮਿੱਤਰੋ, ਉਧਰ ਵੀ ਦਰਸ਼ਨ ਦੀਦਾਰੇ ਤੁਹਾਨੂੰ ਕਰਵਾ ਦਈਏ ਨਾਲ ਨਾਲ।
ਹੈ।
ਗੁਰਦੁਆਰਾ ਆਨੰਦਗੜ੍ਹ ਸਾਹਿਬ, ਇੱਥੇ ਅੱਜ ਦੇ ਦੀਵਾਨ ਸਜੇ। ਦੂਰ ਦਰਾਡਿਓਂ ਟਾਵੀਆਂ ਟਾਵੀਆਂ ਸੰਗਤਾਂ ਤੁਰੀਆਂ ਸਾਡੇ ਵਾਂਗੂ ਅੱਜ ਮਿੱਤਰੋ।
ਸਾਹਮਣੇ ਦਰਸ਼ਨ ਹੋ ਰਹੇ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਇਸ ਪਾਵਨ ਪਵਿੱਤਰ ਸਥਾਨ ਨੂੰ ਗੁਰੂ ਸਾਹਿਬ ਨੇ, ਪਹਾੜੀ ਰਾਜਿਆਂ ਨੇ, ਮੁਗਲਾਂ ਨੇ ਕਸਮਾਂ ਖਾਧੀਆਂ। ਉਸ ਤੋਂ ਬਾਅਦ ਇਸ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਿਆ ਗੁਰੂ ਸਾਹਿਬ ਨੇ। ਇਸ ਤੋਂ ਬਾਅਦ ਚਾਲੇ ਪਾਏ ਗੁਰੂ ਸਾਹਿਬ ਨੇ। ਬਾਕੀ ਇਤਿਹਾਸ ਜਾਣੂ ਸਾਰੀ ਸੰਗਤ ਵਾਲੀ ਸਿਆਣੀ ਭਾਈ, ਸਾਰੀ ਜਾਣੂ ਹੈਗੀ ਗੁਰੂ ਸਾਹਿਬ ਦੇ ਇਤਿਹਾਸ ਤੋਂ, ਕਾਫੀ ਵਿਦਵਾਨਾਂ ਤੋਂ ਸੁਣੇ ਹੋਣਗੇ। ਇਸ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡ ਕੇ ਗੁਰੂ ਸਾਹਿਬ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਚਾਲੇ ਪਾਏ। ਮਾਤਾ ਸਾਹਿਬ ਮਾਤਾ ਗੁਜਰ ਕੌਰ ਜੀ ਨਾਲ ਸਾਹਿਬਜ਼ਾਦੇ ਇੱਕ ਪਾਸੇ, ਗੁਰੂ ਸਾਹਿਬ ਨਾਲ ਚਾਰ ਸਾਹਿਬਜ਼ਾਦੇ, ਨਾਲ ਦੋ ਸਾਹਿਬਜ਼ਾਦੇ ਵੱਡੇ ਇੱਕ ਪਾਸੇ। ਪਹਾੜੀ ਅਤੇ ਮੁਗਲ ਫੌਜਾਂ ਦੇ ਸੋਹਾਂ ਕਸਮਾਂ ਖਾਣ ਤੋਂ ਬਾਅਦ ਗੁਰੂ ਸਾਹਿਬ ਨੇ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਛੱਡਿਆ ਸੀਗਾ ਭਾਈ। ਇਸ ਪਾਵਨ ਸਥਾਨ ਨੂੰ ਛੱਡ ਕੇ ਗੁਰੂ ਸਾਹਿਬ ਦਾ ਪਰਿਵਾਰ ਸਰਸਾ ਨਦੀ ਤੇ ਵਿਛੜਿਆ। ਉੱਥੋਂ ਖਾਲਸੇ ਦੇ ਤਿੰਨ ਹਿੱਸੇ, ਬਾਕੀ ਸੰਗਤਾਂ ਆਪ ਜਾਣੂ। ਕਾਫੀ ਵਿਦਵਾਨਾਂ ਕੋਲੋਂ ਅਸੀਂ ਇਤਿਹਾਸ ਸਰਵਣ ਕਰਦੇ ਰਹੀਦਾ, ਬਾਕੀ ਦਾ ਇਤਿਹਾਸ ਨਾਲ ਨਾਲ। ਇਹ ਸੀਗਾ ਭਾਈ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ।
ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰ ਕਾ ਗੱਦੀ ਉੱਤੇ ਸੋਭਾਇਮਾਨ। ਵਾਹਿਗੁਰੂ ਕੁਲ ਆਲਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ।
ਕਿਲ੍ਹੇ ਨੂੰ ਜਦੋਂ ਘੇਰਾ ਪਿਆ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਰਾਹ ਬਣਵਾਇਆ ਸੀਗਾ ਬੌਲੀ ਸਾਹਿਬ ਜਾਣ ਤੱਕ ਦਾ। ਜਦੋਂ ਆ ਪੌੜੀਆਂ ਅਸੀਂ ਉਤਰਦੇ ਹਾਂ ਤੇ ਸੱਜੇ ਪਾਸੇ ਦਿਸਦੀ ਹੈ ਬੌਲੀ ਸਾਹਿਬ। ਇੱਧਰੋਂ ਪੌੜੀਆਂ ਉਤਰ ਕੇ ਜਾਣੇ ਪੈਂਦਾ, ਮੁੜ ਕੇ ਚੂਲਾ ਛਕ ਕੇ ਇੱਧਰ ਦੀ ਆਉਣਾ। ਤੇ ਨੌਜਵਾਨ ਮਿੱਤਰ ਅਗਾਂਹ ਦੇ ਗੁਰੂ ਘਰਾਂ ਦੇ ਦਰਸ਼ਨਾਂ ਲਈ ਤਿਆਰ। ਅਨੰਦਪੁਰ ਸਾਹਿਬ ਦੀ ਧਰਤੀ ਦੇ ਪੰਜ ਗੜ੍ਹ, ਗੁਰਦੁਆਰਾ ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਸਾਹਿਬ ਤੇ ਫਤਿਹਗੜ੍ਹ ਸਾਹਿਬ। ਕੇਸਗੜ੍ਹ ਸਾਹਿਬ ਜਿੱਥੇ ਖਾਲਸੇ ਦਾ ਜਨਮ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਗੁਰਦੁਆਰਾ ਆਨੰਦਗੜ੍ਹ ਸਾਹਿਬ ਜਿੱਥੇ ਹੁਣ ਅਸੀਂ ਦਰਸ਼ਨ ਕਰਕੇ ਆਏ।
ਤੇ ਇਸ ਸਥਾਨ ਤੇ ਗੁਰੂ ਸਾਹਿਬ ਦੀ ਇਸ ਸਥਾਨ ਨੂੰ ਗੁਰੂ ਸਾਹਿਬ ਨੇ ਛੱਡਿਆ ਸੀਗਾ। ਉਸ ਤੋਂ ਬਾਅਦ ਹੁਣ ਵੀਰ ਭਰਾ ਤਿਆਰ ਹੋਏ ਅੱਗੇ ਗੁਰੂ ਘਰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਕਿਉਂਕਿ ਹੁਣੇ ਹੁਣੇ ਨਿਕਲ ਜਾਣਾ, ਸਵੇਰੇ ਨਗਰ ਕੀਰਤਨ ਨਿਕਲੂਗਾ ਫਤਿਹਗੜ੍ਹ ਸਾਹਿਬ, ਨਹੀਂ ਆਨੰਦਗੜ੍ਹ ਸਾਹਿਬ ਤੋਂ, ਆਨੰਦਗੜ੍ਹ ਸਾਹਿਬ ਤੋਂ ਪਰਿਵਾਰ ਵਿਛੋੜਾ ਸਾਹਿਬ ਤੱਕ।
ਆਨੰਦਗੜ੍ਹ
ਸੋਚਿਆ ਹੁਣੇ ਹੁਣੇ ਨਿਕਲ ਜਾਈਏ, ਕਿਉਂਕਿ ਅੱਗੇ ਗੁਰਦੁਆਰਾ ਸਾਹਿਬ ਗੁਰੂ ਘਰ ਫਤਿਹਗੜ੍ਹ ਸਾਹਿਬ ਦੇਖਣੇ, ਦਰਸ਼ਨਦਾਰੀ ਕਰਨੇ, ਚਮਕੌਰ ਸਾਹਿਬ। ਬਾਕੀ ਅਗਲੀ ਅਗਲੀ ਵੀਡੀਓ ਜਿੱਦਾਂ ਜਿੱਦਾਂ ਸਾਂਝੀ ਕਰਾਂਗੇ ਵੇਖੀ ਜਾਵੇ ਮਿੱਤਰੋ। ਵਿਰਾਸਤ ਖਾਲਸਾ ਇਹ ਆਪਣੇ ਭਾਰਤ 'ਚ ਆਪ ਬਣਾਈ ਹੋਈ ਵਿਰਾਸਤ ਹੈ, ਜਿੱਥੇ ਆਪਣੇ ਪੰਜਾਬ ਦੀਆਂ, ਆਪਣੇ ਗੁਰੂਆਂ ਪੀਰਾਂ ਦੀਆਂ, ਪੈਗੰਬਰਾਂ ਦੀਆਂ ਸ਼ਹਾਦਤਾਂ, ਬਾਕੀ ਹੋਰ ਕਾਫੀ ਕੁਝ ਦੱਸਿਆ ਪਿਆ। ਬਾਹਲੇ ਨਿੱਕੇ ਹੁੰਦੇ ਦਰਸ਼ਨ ਕੀਤੇ, ਮੁੜ ਕੇ ਸਬੱਬ ਬਣਿਆ ਦੁਬਾਰੇ ਕਰਾਂਗੇ।
ਰਣਜੀਤ ਸਾਗਰ ਡੈਮ।
ਵਿਰਾਸਤ ਖਾਲਸਾ ਚੌਵੀ ਘੰਟੇ ਮਿੱਤਰੋ ਖੁੱਲਿਆ ਰਹਿੰਦਾ, ਦਸ ਵਜੇ ਤੋਂ ਲੈ ਕੇ ਸ਼ਾਮ ਸਾਢੇ ਕੁ ਚਾਰ ਵਜੇ ਤੱਕ ਦੀ ਇਹਦੀ ਐਂਟਰੀ ਹੁੰਦੀ ਹੈ।
ਭਾਖੜਾ ਡੈਮ।
ਹੋ ਸਕੇ ਤਾਂ ਇੱਥੋਂ ਦੇਖ ਸਕਦੇ, ਉਹ ਲੈ ਵੀ ਦੇਖ ਲਿਆ, ਦੇਖ ਲਿਆ ਤੇ ਇੱਥੋਂ ਪਤਾ ਲੱਗਾ ਸਾਨੂੰ। ਅੱਜ ਦੇ ਦਿਨ ਗੁਰੂ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਖਾਲਸੇ ਨੂੰ ਲੈ ਕੇ ਨਾਲ ਆਪਣੇ ਮਾਤਾ ਜੀ, ਪੰਜ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਹੋਰ ਕੁਝ ਕੁ ਸਿੰਘਾਂ ਨੂੰ ਲੈ ਕੇ ਇਸ ਪਾਵਨ ਪਵਿੱਤਰ ਧਰਤੀ ਆਨੰਦਾਂ ਦੀ ਪੁਰੀ ਨੂੰ ਛੱਡਿਆ ਮਹਾਰਾਜ ਨੇ ਅੱਜ ਦੇ ਦਿਨ ਛੇ ਪੋਹ ਦੀ ਰਾਤ ਨੂੰ। ਤੇ ਉਸੇ ਸਬੰਧ ਵਿੱਚ ਸਮਾਗਮ ਚੱਲ ਰਿਹਾ ਸੀਗਾ ਗੁਰਦੁਆਰਾ ਕਿਲਾਗੜ੍ਹ ਕਿਲਾ ਆਨੰਦਗੜ੍ਹ ਸਾਹਿਬ।
ਆਨੰਦਗੜ੍ਹ।
ਤੇ ਸੰਗਤ ਤੁਸੀਂ ਵੇਖੀ ਹੜ੍ਹ ਹੀ ਆਇਆ ਪਿਆ ਨਿਰਾ। ਬਾਕੀ ਮੈਡੀਕਲ ਸਹੂਲਤ ਤੇ ਲੰਗਰ ਪਾਣੀ ਨਾਲ ਨਾਲ ਚੱਲਦੇ। ਠੰਡ ਇੰਨੀ ਕੁਝ ਖਾਸ ਹੈ ਨਹੀਂ, ਜਿੰਨੀ ਕੁ ਸੋਚਿਆ ਸੀ ਉਸ ਤੋਂ ਕਾਫੀ ਘੱਟ ਆ, ਪਰ ਮਗਰ ਇਹਨਾਂ ਨੂੰ ਮਿੱਤਰੋ ਬਹੁਤ ਲੱਗਣ ਡਈ। ਬਾਹਲੇ ਕੰਬਲ ਕੁੰਬਲ ਲਈ ਫਿਰਦੇ ਆਏ। ਅੱਗੇ ਵੇਖ ਲਓ, ਡਰਾਈਵਰ ਸਾਹਿਬ ਵੀ ਆਏ ਤੇ ਮੈਂ ਵੀ ਆਏ ਆਏ ਉੱਦਾਂ ਮੈਂ ਅੰਦਰਲੇ ਪਾਸੇ ਮੋਟੇ ਕੱਪੜੇ ਪਾਏ। ਬਾਕੀ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਅੱਗੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਹੁਣੇ ਦਰਸ਼ਨ ਕਰਕੇ ਫਿਰ ਵਲੌਗ ਦੀ ਸਮਾਪਤੀ ਕਰਦੇ ਹਾਂ।
ਲੱਕੀ ਨੂੰ ਕੀਰਤਪੁਰ ਸਾਹਿਬ ਭਰਾਵਾ ਜ਼ਰੂਰ।
ਕੀਰਤਪੁਰ ਜਾਣਾ
ਲੱਕੀ ਕਹਿੰਦਾ ਜ਼ਰੂਰ ਜਾਣਾ ਹੀ ਆ।
ਗੁਰਦੁਆਰਾ ਪਤਾਲਪੁਰ ਸਾਹਿਬ, ਜਿਹਨੂੰ ਗੁਰਦੁਆਰਾ ਕੀਰਤਪੁਰ ਸਾਹਿਬ ਕਹਿੰਦੇ, ਪਹਿਲਾਂ ਉੱਥੇ ਦਰਸ਼ਨ ਕਰਨੇ, ਫਿਰ ਉਸ ਤੋਂ ਬਾਅਦ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਜਿੱਥੇ ਗੁਰੂ ਸਾਹਿਬ ਦੇ ਸਰਸਾ ਨਦੀ ਨੇ ਪਰਿਵਾਰ ਨੂੰ ਵਿਛੋੜਿਆ ਸੀਗਾ ਤਿੰਨ ਹਿੱਸਿਆਂ ਵਿੱਚ।
ਅੱਛਾ।
ਬਾਕੀ ਦੀ ਗੱਲਬਾਤ ਅੱਗੇ ਅੱਗੇ ਮਿੱਤਰੋ। ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ, ਇਸ ਗੁਰੂ ਘਰ ਨੂੰ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਪਛਾਣਿਆ ਜਾਂਦਾ। ਇਸ ਗੁਰੂ ਘਰ ਦਾ ਨਾਮ ਵੈਸੇ ਪਤਾਲਪੁਰੀ ਸਾਹਿਬ, ਸ਼ਹਿਰ ਦਾ ਨਾਂ ਕੀਰਤਪੁਰ ਸਾਹਿਬ ਆ। ਤੇ ਇਸ ਪਾਸੇ ਗੁਰੂ ਘਰ ਦਾ ਇਤਿਹਾਸ, ਗੁਰਦੁਆਰਾ ਸਾਹਿਬ ਇਤਿਹਾਸ ਵੇ ਚਾਨਣਾ ਪਾ ਦਈਏ। ਸ਼੍ਰੀ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦਾ ਸੰਸਕਾਰ ਹੋਇਆ ਇਸ ਸਥਾਨ ਇਸ ਸਥਾਨ ਦੇ ਉੱਤੇ।
ਸਿੱਖ ਧਰਮ ਵਿੱਚ ਕੋਈ ਸ਼ਹੀਦੀ ਜਾਂ ਕੋਈ ਵੀ ਜੀਵਨ ਭੋਗਦਾ ਤੇ ਉਸਦੇ ਸੰਸਕਾਰ ਤੋਂ ਬਾਅਦ ਅਸਥੀਆਂ ਇਸ ਸਥਾਨ ਤੇ ਪਰਵਾਈਆਂ ਜਾਂਦੀਆਂ ਮਿੱਤਰੋ। ਇਸ ਸਥਾਨ ਤੇ ਨਦੀ ਵਗਦੀ ਤੇ ਇਸ ਸਥਾਨ ਤੇ ਅਸਥੀਆਂ ਪਰਵਾਈਆਂ ਜਾਂਦੀਆਂ ਇਸ ਨਦੀ ਵਿੱਚ। ਵਾਹਿਗੁਰੂ ਮਹਾਰਾਜ ਮਿਹਰ ਕਰਿਓ। ਬੰਦੇ ਮਿੱਤਰੋ ਪੁੱਛਣ ਡੇ ਕਿ ਪਤਾਲਪੁਰੀ ਸਾਹਿਬ ਤੋਂ ਪਹਿਲੀ ਵਾਰ ਵੀ ਆਇਆ। ਲੱਕੀ ਭਾਜੀ ਪਹਿਲਾਂ ਹੀ ਪਹਿਲਾਂ ਵੀ ਆਉਂਦੇ ਰਹੇ ਹੋਲੇ ਮਹੱਲੇ ਦੇ, ਤੇ ਮਹਾਰਾਜ ਦੀ ਕਿਰਪਾ ਨਾਲ ਅੱਜ ਹੀ ਸੁੱਖੀ ਸਾਂਦੀ ਆਏ ਦਰਸ਼ਨ ਦੀਦਾਰੇ ਕਰਨ। ਨਹੀਂ ਤੇ ਅੱਗੇ ਜਿੰਨੀ ਵਾਰ ਵੀ ਆਏ ਜਾਂ ਸ਼ੀਸ਼ਾ ਡਾਊਨ ਹਾਂ ਚੜ੍ਹਿਆ ਹੀ ਆ। ਅੱਗੇ ਜਿੰਨੀ ਵਾਰੀ ਵੀ ਆਏ ਮਹਾਰਾਜ ਦਾ ਭਾਣਾ ਮੰਨਦਿਆਂ ਪਰਿਵਾਰ ਚੋਂ ਕਿਸੇ ਨਾ ਕਿਸੇ ਦੀਆਂ ਅਸਥੀਆਂ ਹੀ ਪਰਵਾਉਣ ਆਏ, ਉੱਦਾਂ ਤਾਂ ਕਦੇ ਆਏ ਨਹੀਂ। ਪਹਿਲਾਂ ਤਿੰਨ ਚਾਰ ਵਾਰ ਜਿੰਨੀ ਵਾਰੀ ਵੀ ਆਏ ਉਸੇ ਕੰਮ ਲਈ ਆਏ, ਤੇ ਇਸ ਵਾਰੀ ਮਹਾਰਾਜ ਸ਼ੁਕਰ ਸੁੱਖੀ ਸਾਂਦੀ ਦਰਸ਼ਨ ਦੀਦਾਰੇ ਕਰਨ ਆਏ ਆ। ਸਹੀ ਗੱਲ ਨਹੀਂ?
ਬਿਲਕੁਲ ਸਹੀ ਹੈ।
ਸਰਸਾ ਦੇ ਕੰਢੇ ਗੁਰਦੁਆਰਾ ਸਾਹਿਬ ਸੁਸ਼ੋਭਿਤ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਧੰਨ ਸੱਚੇ ਪਾਤਸ਼ਾਹ। ਗੁਰੂ ਘਰਾਂ 'ਚ ਸੁੱਖ ਆਸਣ ਹੋਏ ਆ। ਸਮਾਂ ਤਕਰੀਬਨ ਦਸ ਤੋਂ ਉੱਪਰ ਹੋ ਗਿਆ। ਇਸ ਪਾਸੇ ਨਦੀ ਸਰਸਾ, ਜਿੱਥੋਂ ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਹੋਇਆ, ਤੇ ਉਸੇ ਸਬੰਧ ਵਿੱਚ ਗੁਰੂ ਘਰ ਵਿੱਚ ਸਮਾਗਮ ਚੱਲ ਰਹੇ, ਉਧਰ ਦਰਸ਼ਨ ਦੀਦਾਰੇ ਕਰੀਏ।
ਗੁਰੂ ਮਹਾਰਾਜ ਜੀ ਦਾ ਪਿੱਛਾ ਕਰਦੇ ਹੋਏ ਉਹਨਾਂ ਦੇ ਮਗਰ ਮਗਰ ਆ ਰਹੇ ਨੇ ਔਰ ਸਾਹਿਬ ਬਾਬਾ ਅਜੀਤ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਅਨੇਕਾਂ ਹੀ ਸਿੰਘ ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ ਤੇ ਗੁਰੂ ਸਾਹਿਬ ਜੀ ਇਸ ਸਥਾਨ ਤੇ ਆਣ ਕੇ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਆਪ ਕਰਦੇ ਨੇ। ਉਸ ਦਿਨ ਨੂੰ ਮਨਾਉਣਾ ਕੀਤਾ ਹੈ ਔਰ ਆਪ ਸਾਰੇ ਜਾਣਦੇ।
ਪਰਿਵਾਰ ਵਿਛੋੜਾ ਸਾਹਿਬ ਮਿੱਤਰੋ ਅੱਜ ਰਹਾਇਸ਼ ਹੋਊਗੀ ਰਾਤ ਦੀ। ਸਵੇਰੇ ਇੱਥੋਂ ਹੀ ਜਲਦੀ ਉੱਠ ਕੇ ਜਾਂ ਕਿੱਦਾਂ ਵੀ ਹੋਊਗਾ, ਇੱਥੋਂ ਹੀ ਅੱਗੇ ਸਫ਼ਰ ਦਾ ਰਵਾਨਾ ਸਫ਼ਰ ਨੂੰ ਰਵਾਨਾ ਹੋਵਾਂਗੇ। ਬਾਕੀ ਅੱਜ ਤੱਕ ਦਾ ਇੱਥੇ ਹੀ ਮਿੱਤਰੋ ਸਮਾਪਤੀ। ਕੱਲ੍ਹ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ। ਬਲਕਾਰਾ ਮਿਸਤਰੀ ਇੱਧਰ ਸੌਂ ਗਿਆ, ਇੱਧਰ ਬਾਕੀ ਪ੍ਰਬੰਧ ਹੋ ਰਹੇ, ਬਾਕੀ ਸੰਗਤਾਂ ਸੁੱਤੀਆਂ, ਇੱਧਰ ਸਮਾਗਮ ਚੱਲ ਰਹੇ ਆ। ਤੇ ਇਜਾਜ਼ਤ ਮਿੱਤਰੋ ਹੁਣ ਇੱਥੇ ਹੀ ਮਿਲਦੇ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।